ਸਲਾਮ ਆ ਜੀ ਇਸ ਮਾਤਾ ਦੇ ਹੌਸਲੇ ਨੂੰ, ਜਿਹੜੇ ਲੇਡੀਜ਼ ਹੋ ਕੇ ਆਪਣੇ ਰੋਡ ਦੇ ਉੱਤੇ, ਧੂਰੀ ਤੋਂ ਸ਼ੇਰਪੁਰ ਰੋਡ ਦੇ ਉੱਤੇ ਕਹੇਰੂ ਪਿੰਡਾਂ ਦੇ ਲਵੇ ਆਪਣੇ ਟਾਈਲਾਂ ਵਾਲੀ ਫੈਕਟਰੀ ਦੇ ਕੋਲ ਕੰਮ ਕਰਦੇ ਨੇਗੇ। ਰੋਡ ਦੇ ਉੱਤੇ ਇਹ ਹਫ਼ਤੇ ਤੋਂ ਬੈਠੇ ਨੇਗੇ। ਮਾਤਾ ਜੀ ਨੂੰ ਕਿਹਾ ਵੀ ਤੁਹਾਡੀ ਐਡ ਕਰਨੀ ਆ। ਮਾਤਾ ਜੀ ਕਹਿੰਦੇ, ਮੇਰੇ ਕੋਲ ਤਾਂ ਪੁੱਤ ਪੈਸੇ ਹੈ ਨਹੀਂ। ਮੈਂ ਕਿਹਾ, ਨਹੀਂ ਮਾਤਾ ਜੀ, ਆਪਾਂ ਲੋੜਵੰਦਾਂ ਦੀ ਫ੍ਰੀ ਐਡ ਕਰਦੇ ਆ, ਜਿਹੜੇ ਜ਼ਿਆਦਾਤਰ punjabi ਹੋਣ। ਆਪਣਾ ਕੰਮ ਆ ਜੀ ਐਡ ਕਰਨਾ ਤੇ ਤੁਹਾਡਾ ਕੰਮ ਆ ਭਰਾਵਾਂ ਦਾ ਇਹਨਾਂ ਮਾਤਾ ਦੀ ਸਪੋਰਟ ਕਰਨਾ। ਇਹ ਜਿਹੜਾ ਬਾਜ਼ਾਰ ਚੋਂ ਸਮਾਨ ਮਿਲਦਾ, ਉਹ ਸਮਾਨ ਮਾਤਾ ਜੀ ਕੋਲੋਂ ਵੀ ਮਿਲਦਾ, ਚੂੰਗੜੇ ਵਗੈਰਾ ਸਾਰਾ ਕੁਝ। ਦੀਵਾਲੀ ਦੇ ਤਿਉਹਾਰ 2 ਦਿਨ ਰਹਿ ਗਏ, ਮਾਤਾ ਜੀ ਲਵੇ ਕੰਮ ਇੰਨਾ ਹੈ ਨਹੀਂ। ਆਜੋ ਸੁਣਦੇ ਆ ਕੀ ਕਹਿੰਦੇ ਨੇ ਮਾਤਾ ਜੀ।
ਮਾਤਾ ਜੀ ਨੂੰ ਪੁੱਛਦੇ ਆ ਵੀ ਰੋਜ਼ ਕਿੰਨਾ ਕੁ ਖਰਚਾ ਬਣ ਜਾਂਦਾਗਾ ਤੇ ਇਹ ਲੇਡੀਜ਼ ਹੋ ਕੇ ਕੰਮ ਕਰਦੇ ਨੇ, ਵੀ ਇਹਨਾਂ ਨੂੰ ਕਿਵੇਂ ਦਿਹਾੜੀ ਪੈਂਦੀ ਆ। ਮਾਤਾ ਜੀ, ਕਿਵੇਂ ਆ ਕੰਮ ਕਾਰ ਜੀ ਤੁਹਾਡਾ?
ਇੱਕ ਦੋ ਗਾਹਕ ਹੀ ਆਉਂਦੇ ਨੇ ਜੀ।
ਹਜੇ ਪੂਰਾ ਕੰਮ ਚੱਲਿਆ ਨਹੀਂ ਹੈਗਾ ਜੀ?
ਚੱਲਿਆ।
ਠੀਕ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਅੱਜ 6-7 ਦਿਨ ਹੋ ਗਏ ਜੀ।
ਠੀਕ ਆ। ਅੰਕਲ ਨਹੀਂ ਬਹਿੰਦੇ ਤੁਹਾਡੇ ਨਾਲ ਜੀ?
ਨਹੀਂ ਜੀ, ਇਕੱਲੇ।
ਇਕੱਲੇ ਹੀ ਬਹਿੰਦੇ ਹੋਗੇ?
ਹਾਂਜੀ।
ਫਿਰ ਵੀ ਕੋਈ ਇੱਕ ਅੱਧੀ ਵਿਕਦੀ ਆ, ਹਜੇ ਪੂਰਾ ਕੰਮ ਨਹੀਂ ਚੱਲਿਆ ਖੁੱਲ ਕੇ, ਹੈ?
ਨਹੀਂ, ਖੁੱਲ ਕੇ।
ਕਿੰਨੇ ਕਿੰਨੇ ਰੁਪਏ ਵਾਲੀਆਂ ਮੂਰਤੀਆਂ ਨੇ ਜੀ?
110 ਤੋਂ ਸਟਾਰਟ ਨੇ ਜੀ।
110 ਤੋਂ ਸਟਾਰਟ ਨੇ, ਚੂੰਗੜੇ ਵਗੈਰਾ ਸਾਰਾ ਕੁਝ ਹੀ ਮਿਲਦਾ ਆਪਣੇ ਲਵੋਂ, ਹਨਾ?
ਟੋਟਲ ਸਮਾਨ ਹੈ ਜੀ।
ਟੋਟਲ ਸਮਾਨ ਹੈਗਾ। ਠੀਕ ਆ। ਇਹ ਕਹੇਰੂ ਰੋਡ ਤੇ ਬੈਠੇ ਨੇ ਜੀ। punjabi ਹੋਣ ਦੇ ਨਾਤੇ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜੀ ਚੀਜ਼ ਬਾਜ਼ਾਰ 'ਚ ਮਿਲਦੀ ਆ, ਉਹੀ ਰੇਟ ਤੇ ਤੁਹਾਨੂੰ ਇਹ ਬਾਹਰੋਂ ਵੀ ਮਿਲੂਗੀ। ਰੋਡ ਦੇ ਉੱਤੋਂ ਨਾ ਚੂੰਗੜੇ ਵਗੈਰਾ ਸਾਰਾ ਕੁਝ ਮਿਲਦਾ। ਇਹਨਾਂ ਦੀ ਸਪੋਰਟ ਕਰਿਓ, punjabi ਨੇ ਆਪਣੇ। ਆਪਣੇ ਪੇਜ ਦੀ ਵੀ ਸਪੋਰਟ ਕਰਿਆ ਕਰੋ। ਆਪਾਂ ਇਦਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਪੰਜਾਬੀਆਂ ਦੀਆਂ। ਕੋਈ ਵੀ ਲੋੜਵੰਦ ਭਰਾ ਨੇ ਐਡ ਕਰਾਉਣੀ ਹੋਵੇ, ਮੇਰੇ ਨਾਲ ਕਨੈਕਟ ਕਰ ਲਿਓ, ਆਪਾਂ ਉਹਨਾਂ ਦੀ ਫ੍ਰੀ ਐਡ ਕਰਾਂਗੇ ਜੀ ਹੁਣ। ਧੰਨਵਾਦ।
ਧੂਰੀ ਤੋਂ ਸ਼ੇਰਪੁਰ ਰੋਡ ਤੇ ਜਿੰਨੇ ਪਿੰਡ ਨੇ ਜੀ, ਜਹਾਂਗੀਰ, ਕਹੇਰੂ, ਘਨੌਰ, ਘਨੌਰੀ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹ ਮਾਤਾ ਜੀ ਤੋਂ ਜ਼ਰੂਰ ਸਮਾਨ ਖਰੀਦੋ। ਬਾਜ਼ਾਰ ਚੋਂ ਵੀ ਇਹੀ ਸਮਾਨ ਮਿਲਦਾ ਜਿਹੜਾ ਇੱਥੋਂ ਮਿਲਦਾ, ਤਾਂ ਕਿ ਇਹਨਾਂ ਦਾ ਵੀ ਪਰ ਘਰ ਦੀਆਂ ਮਜਬੂਰੀਆਂ ਨੇ ਜਿਹੜੀਆਂ, ਉਹ ਦੂਰ ਹੋ ਸਕਣ। punjabi punjabi ਦੇ ਕੰਮ ਆਇਆ ਕਰੋ। ਟਾਇਲ ਫੈਕਟਰੀ ਦੇ ਇੱਟਾਂ ਵਾਲੀ ਦੇ ਜਮੀ ਬਿਲਕੁਲ ਸਾਹਮਣੇ ਆ ਗਈ ਜੀ ਇਹ ਦੁਕਾਨ। ਸਾਰੇ ਅਗਰ ਕਿਸੇ ਨੇ ਐਡ ਕਰਾਉਣੀ ਹੋਵੇ, ਮੇਰੇ ਨਾਲ ਸੰਪਰਕ।